ਸਤਿ ਸ਼੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome ਆ। ਬਾਈ ਕੋਲ ਅੱਜ ਟੌਪ ਕਲਾਸ ਨਗੀਨੇ ਆਏ ਆ ਤੇ ਕਰਾਉਣੇ ਆ ਦਰਸ਼ਨ। ਤੇ ਵਧੀਆ ਕੁਆਲਿਟੀ ਵਾਲੇ ਇੱਕ ਨੀਲੀ ਬਲੱਡ ਲੈਣ ਪਾਕਿਸਤਾਨ ਦੇ ਵਿੱਚੋਂ ਝੋਟੀ ਆਈ ਆ ਬਾਈ ਕੋ, ਬਹੁਤ ਕੁਆਲਿਟੀ ਵਾਲੀ ਜਿਹਨੂੰ ਆਖਿਆ ਜਾਂਦਾ ਆ। ਜੇ ਬਰੀਡ ਦੀ ਗੱਲ ਕਰੀਏ, ਬਿਊਟੀ ਦੀ ਗੱਲ ਕਰੀਏ, ਸਾਰੇ ਬੰਨਿਓ ਵਧੀਆ ਰਹੂਗੀ, ਬੈਸਟ ਰਹੂਗੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਭੋਲਾ ਜੀ, ਹੋਰ ਮਾਣਾ ਜੀ?
ਵਧੀਆ ਵੀਰ ਹਾਂ, ਵਧੀਆ, ਠੀਕ ਠਾਕ ਵੀਰ ਜੀ।
ਠੀਕ ਠਾਕ ਜੀ।
ਜਿੰਨੇ ਭੈਣ ਭਰਾ ਵੀਰ ਜੀ Mana dairy farm ਤੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਧੰਨਵਾਦ ਵੀਰ ਜੀ।
ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ, ਸਾਰੀ ਸੰਗਤ ਦਾ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ।
ਸਹੀ ਗੱਲ ਹੈ। ਹਾਂਜੀ, ਬਿਲਕੁਲ ਸਹੀ ਗੱਲ ਵੀਰ ਜੀ।
ਤੇ ਜਾਨਵਰ ਵੀਰ ਜੀ ਅੱਜ ਆਪਣੇ ਕੋਲ ਝੋਟੀਆਂ ਦੋ ਕੁ ਚਲ ਗਈਆਂ ਸੀ, ਦੂਰ ਜਾਣੀਆਂ ਸੀ ਤੇ ਤਿੰਨ ਨੰਬਰ ਵਾਲੀ ਝੋਟੀ ਵਿਕੀ ਆ।
ਹਾਂਜੀ, ਠੀਕ ਹੈ ਵੀਰ ਜੀ।
ਇੱਕ ਵੈੜ ਚੰਗੀ ਸੂਈ ਆ ਤੇ ਇੱਕ ਤੁਹਾਨੂੰ ਤੋਹਫਾ ਵਿਖਾਉਂਦੇ ਆ ਬਲੱਡ ਲਾਈਨ ਨੀਲੀ ਰਾਵੀ ਦੀ ਜਿਹੜੀ ਪਿਓਰ ਅਸਲੀ ਪਾਕਿਸਤਾਨ ਦੀ ਲਾਈਨ ਚੋਂ।
ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ
ਤੇ ਮਹੀਂ ਵੀਰ ਵੀਰ ਘਰੋਂ ਦੋ ਮਹੀਆਂ ਅੱਗੇ ਹੋਰ ਆਈਆਂ ਤੇ ਦੋ ਕੁ ਮਹੀਆਂ ਉਹਨਾਂ ਘਰੋਂ ਅੱਗੇ ਆਈਆਂ, ਤੀਜੀ ਮਹੀਂ ਆਈ ਆ।
ਹਾਂਜੀ। ਇਹ ਤੀਜੀ ਮਈ ਹੈ,
ਤੀਜੀ ਮਹੀਂ ਆਈ ਆ, ਪਰ ਅਸਲ ਚੀਜ਼ ਆ ਜਿਹਨੂੰ ਕਹਿੰਦੇ ਸਿਰੇ ਦੀ ਮਹੀਂ, ਟੌਪ ਦੀ ਮਹੀਂ ਆ ਵੀਰ।
ਤੋਹਫਾ ਹੀ ਹੈ।
ਉਹਨਾਂ ਦੇ ਘਰੋਂ ਸ਼ਾਰਟ ਬਣੇ ਆ ਆਪਣੇ, ਜਿਹੜੀ ਗੱਲ ਹੈ।
ਹਾਂਜੀ ਹਾਂਜੀ।
ਉਹ ਆਂਦਾ ਵੀ ਜਿੱਥੇ ਮਰਜ਼ੀ ਹਿੱਕ ਠੋਕ ਕੇ ਭਾਵੇਂ ਗਾਰੰਟੀ ਦੇ ਦੀ ਮਹੀਂ, ਜਿਹੜੀ ਗੱਲ ਹੈ ਸਿਰੇ ਦੀ ਮਹੀਂ ਜਿਹਨੂੰ ਕਹਿੰਦੇ।
ਪਿਸਰੇ ਦੀ ਮੱਝ ਆ ਵੀ ਹਰ ਬੰਨੇ ਵੀ ਠੰਡੀ ਧੀਰੀ ਕਹਿੰਦੇ ਵੀ ਸਾਫ਼ ਆ,
ਅਸਲ ਚੀਜ਼ ਆ ਵੀ ਐਂਡ ਤੱਕ ਜਿਹੜਾ ਕਿਲੋ ਦੁੱਧ ਵੀ ਨਾ ਆਂਦਾ ਵੀ ਆਪ ਛੱਡਣਾ ਪੈਂਦਾ, ਇਦਾਂ ਦੀ ਮਹੀਂ ਕੁਆਲਿਟੀ ਦਾ।
ਇੰਨੀ ਸੋਹਣੀ ਵੀ ਕੁਆਲਿਟੀ, ਨਸਲ, ਬਰੀਡ।
ਇੱਕ ਤੇ ਗੱਲ ਹੁੰਦੀ ਨਾ ਵੀ ਅਸੀਂ ਜਾਂ ਕਈ ਹੁੰਦੇ ਵੀ ਲੋਡ ਕਰਕੇ ਪੈਸਿਆਂ ਖਾਤਰ, ਆਂਦਾ ਉਹ ਚੀਜ਼ ਕਰਕੇ ਨਹੀਂ ਮਹੀਂ ਵੇਚਣ ਦੇ।
ਹਾਂਜੀ ਹਾਂਜੀ।
ਜਿਹੜੀ ਗੱਲ ਆ ਗਾਂਹ ਹੁਣ ਕਹਿੰਦਾ ਵੀ ਆਪੋ ਆਪਣਾ ਹਿਸਾਬ ਕਿਤਾਬ ਹੁੰਦਾ ਵੀ ਨਹੀਂ ਮਾਲ ਇੰਨਾ ਰੱਖਣਾ, ਵੀ ਨਹੀਂ ਮਾਲ ਰੱਖਣਾ ਤਾਂ ਨਾ ਤੇ ਇਹ ਵੇਚਣ ਦੇ ਆ ਵੀ ਮਾੜੀ ਕਰਕੇ ਤੇ ਨਾ ਵੇਚਣ ਦੇ ਮਜਬੂਰੀ ਕਰਕੇ।
ਵੀ ਘਰਾਂ ਦੇ ਵਿੱਚ ਹੁੰਦਾ ਤਿੰਨ ਚਾਰ ਭਰਾ ਹੀ ਉਹ ਵੰਡੇ ਜਾਂਦੀਆਂ ਚੀਜ਼ਾਂ। ਠੀਕ ਹੈ ਜੀ।
ਆਂਦਾ ਜੇ ਮਜਬੂਰੀ ਹੋਵੇ ਤਾਂ ਫਿਰ ਸਾਂਭੀ ਨਹੀਂ ਜਾਂਦੀ।
ਸਾਂਭੀ ਨਹੀਂ ਜਾਂਦੀ। ਵੀਰਾਂ ਦੀਆਂ ਚਾਰ ਪੰਜ ਕਿਰਪਾਨਾਂ ਹੀ ਘਰ ਦੀਆਂ।
ਮੈਂ ਆਂਦਾ ਵੀ ਪੂਰੀਆਂ ਕਰਖਾਂ ਪਾਈਆਂ ਜਿਹੜੀ ਗੱਲ ਹੈ ਅਸਲ ਚੀਜ਼ ਆ।
ਐਡੀ ਮੈਂ ਵੀਰ ਜੀ ਸਾਹਮਣੇ ਕਿਹੜੀ ਸੌਖੀ ਹੈ।
ਤੇ ਬਾਕੀ ਆਂਦਾ ਵੀ ਜ਼ੋਰ ਅਸੀਂ ਪੂਰਾ ਵੀਰ ਲਵਾਇਆ, ਇਹ ਨਾ ਆਖੇ ਵੀ ਕੱਲਾ ਤੈਨੂੰ ਸੱਦਿਆ।
ਹਾਂਜੀ,
ਆਂਦਾ ਮੈਂ ਦੇ ਉੱਤੇ ਚੰਗੇ ਚੰਗੇ ਬੰਦੇ ਗਏ ਆ ਤੇ ਅਸੀਂ ਮਹੀਂ ਵੇਚਣੀ ਪੂਰੇ ਮੁੱਲ ਨਾਲ।
ਠੀਕ ਹੈ ਜੀ।
ਤੇ ਕੱਲ ਵੀਰ ਉਹਨਾਂ ਕੋਲ ਮੈਂ ਲਈ ਆ ਤੇ ਅਸਲ ਚੀਜ਼ ਆ ਜਿਹਨੂੰ ਕਹਿੰਦੇ ਪਿਓਰ ਤੀਜਾ ਸੂਆ ਮਹੀਂ ਸੂਣੀ ਆ।
ਠੀਕ ਹੈ, ਠੀਕ ਹੈ ਜੀ। ਤੀਜਾ ਸੂਆ ਵੇਖੋ ਜੀ, ਅੱਖ ਕਰੋ ਚੈੱਕ ਵੀ ਸਾਰਿਆਂ ਪਾਸਿਓਂ ਮੈਂ ਤੁਰਨ ਦੀ ਤੇ ਗਾਲੀ ਪਈ ਆ।
ਤੀਜਾ ਸੂਆ ਸੂਣੀ ਆ ਪਿਓਰ,
ਇੰਨੀ ਠੰਡੀ ਧੀਰੀ ਮੈਂ ਜ਼ਿੰਦਗੀ 'ਚ ਨਹੀਂ ਵੇਖੀ।
ਪਿਓਰ ਵੀਰ ਕੁਆਲਿਟੀ ਵਾਲੀ ਤੇ ਸਿਰੇ ਦੀ ਚੀਜ਼ ਆ ਜਿਹਨੂੰ ਕਹਿੰਦੇ ਅਸਲ।
ਠੀਕ ਹੈ ਜੀ।
ਤੇ ਬਾਕੀ ਵੀਰ ਮੈਂ ਦੇ ਵਿੱਚ ਸਿਦਕ ਪੁਣਾ, ਠੰਡੀ ਧੀਰੀ ਇੰਨੀ ਜ਼ਿਆਦਾ ਨਾ
ਵੀ ਜੇ ਮਾਣਾ ਜੇ ਕੱਟੀ ਦੇ ਦੇ ਤੇ ਫਿਰ ਤੇ ਫੁੱਲਾਂ ਹੀ ਤਰਨਗੀਆਂ ਤੇ।
ਇਹ ਤੇ ਵੀਰ ਜੀ ਕੋਈ ਗੱਲਾਂ ਬਾਤਾਂ ਹੀ ਕਰ। ਪਿਛੇ ਪਿੱਛੇ ਵੀਰ ਇੱਕ ਕੱਟੀ ਤੇ ਕਟਾ, ਦੋ ਦੋ ਸੂਏ ਸੂਈ ਆ, ਕੱਟੀ ਕਟਾ, ਬੱਚੇ ਬਹੁਤ ਸੋਹਣੇ ਪਾਏ ਆ, ਬਹੁਤ ਸੋਹਣੇ ਬੱਚੇ ਪਾਏ ਆ।
ਲੈ ਜਾਓ ਜੀ, ਲੈ ਜਾਓ ਗਾਂ ਲੈ ਜਾਓ। ਹਾਂਜੀ, ਠੀਕ ਹੈ, ਬੱਚੇ ਵਧੀਆ ਪਾਉਂਦੀ ਵੀ ਬਹੁਤ ਸੋਹਣੀ ਕੁਆਲਿਟੀ ਵਾਲੀ ਜਿਹਨੂੰ ਆਖਦੇ ਨਗੀਨਾ ਹੀ ਕੱਢਿਆ ਆ।
ਐਡਾ ਜਾਨਵਰ ਵੀਰ ਤੂੰ ਆਪ ਸਿਆਣਾ ਜੇ, ਠੰਡੀ ਠੰਡੀ ਧੀਰੀ ਵੀਰ ਸਿਦਕ ਵਾਲੀ ਆ।
ਪਾਕਿਸਤਾਨ ਡੋਗਰ ਕੋ ਮੱਝਾਂ ਆ ਇਹਦੇ ਨਾਲ ਦੀਆਂ। ਠੀਕ ਹੈ ਜੀ,
ਤੇ ਜੇ ਐਡਾ ਜਾਨਵਰ ਵੀਰ ਤੁਹਾਨੂੰ ਪਤਾ ਓਡੀ ਕੁ ਰੱਸੀ ਦੇ ਨਾਲ ਕੋਈ ਕੋਈ ਰਹਿੰਦਾ, ਜਿਹੜੀ ਗੱਲ ਖੁੱਲੀ ਛੱਡਣ ਵਾਲੀ ਮੈਂ ਅਸਲ ਚੀਜ਼
ਬਿਲਕੁਲ ਸਹੀ ਗੱਲ ਹੈ। ਵੇਖੋ ਜਿੱਥੇ ਬਾਈ ਨੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਗੱਲ ਕਹੀ ਸੀ ਵੀ ਜਿੱਥੇ ਖਿਲਾਰ ਦੋ ਉੱਥੇ ਖਲੋ ਜਾਂਦੀ,
ਉਥੇ ਮੈਂ ਖਲੋਊਗੀ, ਜਿਹੜੀ ਗੱਲ ਆ ਇਸ ਤਰ੍ਹਾਂ ਦੀ ਜਾਨਵਰ
ਏਡੀ ਕਰਮਾਂ ਵਾਲੀ ਆ, ਸਿਦਕ ਵਾਲੀ ਆ ਵੀ ਸਾਰੀਆਂ ਖੂਬੀਆਂ 'ਚ ਹੈਗੀਆਂ ਕਰਮਾਂ ਵਾਲੀ ਜੇ। ਮਹਾਰਾਜ ਜੀ ਨੂੰ ਚੜ੍ਹਦੀ ਕਲਾ ਬਖਸ਼ੇ। ਕਰੋ ਬਾਈ ਜੀ।
ਅਸਲ ਚੀਜ਼ ਆ ਵੀਰ ਜਿਹਨੂੰ ਕਹਿੰਦੇ ਪਿਓਰ। ਜਿਹੜੇ ਵੀਰ ਭਰਾ ਨੂੰ ਵੀਰ ਕਰਮਾਂ ਵਾਲੇ ਨੂੰ ਜਿਹਨੇ ਵੀਰ ਨੂੰ ਇਹ ਤੋਹਫਾ ਮਿਲਣਾ ਨਾ ਅੱਜ ਜਾਨਵਰ ਜਾਊਗਾ ਜਿਹਦੇ ਘਰ ਵੀ ਇੱਕ ਯਾਦ ਕਰੂਗਾ ਵੀ ਠੀਕ ਜਾਨਵਰ ਘੱਲਿਆ।
ਹਾਂਜੀ ਹਾਂਜੀ ਹਾਂਜੀ। ਵੀ ਜਾਨਵਰ ਆਇਆ।
ਸਹੀ ਗੱਲ ਹੈ ਵੀ ਕੁਆਲਿਟੀ ਆ ਜਿਹਨੂੰ ਕਹਿੰਦੇ, ਕੁਆਲਿਟੀ ਦੂਰੋਂ ਪਛਾਣੀ ਜਾਂਦੀ ਆ। ਇਹ ਹਰ ਬੰਨੇ ਬਿਊਟੀ ਦੇ ਵਿੱਚ ਬੈਸਟ ਆਉਂਦੀ ਆ, ਦੁੱਧ ਚਵਾਈ ਦੇ ਵਿੱਚ ਬੈਸਟ ਰਹੂਗੀ।
ਚੰਗੀ ਚੰਗੀ ਮੈਂ ਵੀਰ ਨਾਮੀ ਨਾਮੀ ਆਪਣੇ ਏਰੀਆ ਦੇ ਵਿੱਚ ਬੜੀ ਬੜੀ ਆ।
ਹਾਂਜੀ, ਦੇਖੋ ਜੀ, ਆਪਣੇ ਪੰਜਾਬ 'ਚੋਂ ਪੰਜਾਬ ਦੀ ਮੱਝ ਪਲੀ ਆ ਨੀਲੀ ਰਾਵੀ।
ਗੱਲ ਵੀਰ ਐਂਡ ਤੇ ਆ ਕੇ ਵੀਰ ਗੱਲ ਮੁੱਕ ਜਾਂਦੀ ਆ ਵੀ ਪੈਸੇ ਲਾਉ ਲਾਉਣੇ ਪੈਂਦੇ ਆ, ਜਿਹੜੀ ਗੱਲ ਆ।
ਗੱਲ ਹੀ ਪੈਸੇ ਦੇ, ਪੈਸਾ ਮੁੱਕ ਜਾਂਦਾ, ਜਾਨਵਰ ਨਹੀਂ ਮੁੱਕਦਾ।
ਪੈਸਾ ਮੁੱਕ ਜਾਂਦਾ, ਜਾਨਵਰ ਚੜ੍ਹਦੇ ਤੋਂ ਚੜ੍ਹਦਾ, ਜਿਹੜੀ ਗੱਲ ਆ।
ਠੀਕ, ਸਹੀ ਗੱਲ ਹੈ। ਚੀਜ਼ਾਂ ਵੀ ਦਿਲ ਨਾਲ ਲੈਣੀਆਂ ਪੈਂਦੀਆਂ ਆ, ਇਹ ਕਿੱਲਿਆਂ ਨਾਲ ਹੀ ਮਿਲਦੀਆਂ।
ਇਹਦੇ ਨਾਲ ਮਾਵਾਂ ਦੇ ਪੁੱਤ ਪਰੇ ਤੋਂ ਪਰੇ ਜੰਮੇ ਆ, ਇਹ ਗੱਲ ਛੱਡਦੇ, ਜਿਹੜੀ ਗੱਲ ਆ, ਜਾਨਵਰ ਟੌਪ ਟੌਪ ਦਾ, ਸਿਰੇ ਸਿਰੇ ਦਾ।
ਠੀਕ ਆ ਬਾਈ ਜੀ।
ਸਾਰੀ ਮਹੀਂ ਦੇ ਵਿੱਚ ਕੁਆਲਿਟੀ ਆ ਵੀਰ, ਅਸਲ ਚੀਜ਼ ਹੈ ਇੱਕ। ਦੁੱਧ ਦੇ ਵੀਰ ਕਿਤੇ ਰਹਿ ਗਿਆ, ਏਡਾ ਜਾਨਵਰ ਘਰ ਬੱਧਾ ਵੀਰ, ਰੂਹ ਖੁਸ਼ ਹੁੰਦੀ ਵੇ ਵੀ ਠੀਕ ਜਾਨਵਰ ਹੈਗਾ।
ਰੂਹ ਖੁਸ਼ ਹੁੰਦੀ, ਸਹੀ ਗੱਲ ਬਾਈ ਜੀ। ਹਾਂਜੀ,
ਆਇਆ ਗਿਆ ਬੰਦਾ ਵੀਰ ਜੀ ਸੋਹਣਾ ਲੱਗਦਾ ਵੀ ਵੇਖਿਆ
ਵੀ ਜਾਨਵਰ ਇੱਕ ਤੇ ਹੁੰਦਾ ਵੀਰ ਕੱਲਾ ਦੁੱਧ, ਦੁੱਧ ਤੇ ਹੁਣ ਸੱਠ ਸੱਤਰ ਹਜ਼ਾਰ ਵਾਲੀ ਮਹੀਂ ਵੀ ਮਹੀਂ ਮਹੀਂ ਦਾ ਮੁੱਲ ਆ।
ਵਾਕਿਆ ਸਹੀ ਗੱਲ ਹੈ ਵੀਰ ਜੀ। ਦੁੱਧ, ਹਾਂ, ਹੂੰ।
ਇਹ ਜਦੋਂ ਬਰੀਡ ਤੇ ਮਹੀਂ ਚੜ ਜਾਂਦੀ ਨਾ, ਫਿਰ ਉਹ ਜਿਹੜੀ ਅਸਲ ਚੀਜ਼ ਹੈ ਕੁਆਲਿਟੀ ਹੈ।
ਕਈ ਵੀਰ ਭਰਾ ਸ਼ੌਂਕੀ ਹੁੰਦੇ ਆ ਹਨਾ, ਵੀ ਚੁਗਾਠਾ ਵੇਖੋ ਮੈਂ ਦਾ ਬਹੁਤ ਸਾਫ਼ ਆ, ਵਧੀਆ ਕੁਆਲਿਟੀ ਵਾਲੀ ਆ।
ਵੇਖੋ
ਬਿਲਕੁਲ ਸਹੀ ਗੱਲ ਹੈ ਜੀ।
ਜਿਹੜਾ ਮਰਜ਼ੀ ਵੀਰ ਭਰਾ ਵੀਰ ਉੱਤੇ ਆ ਕੇ ਮੈਂ ਤੇ ਫਿਰ ਮਹੀਂ ਦਰਸ਼ਨ
ਤੇ ਸ਼ੌਂਕ ਤੌਰ ਤੇ ਕਈ ਸਾਂਭਦੇ ਰੱਖਦੇ ਆ
ਬਾਕੀ ਵੀ ਨਸਲਾਂ ਦੇ ਮੁੱਲ ਆ, ਨਸਲ ਦਾ ਮੁੱਲ ਤੁਹਾਨੂੰ ਪਤਾ ਵੀ ਨਸਲਾਂ
ਕਰਕੇ ਫਿਰ ਮਹੀਂ ਨੂੰ ਲਵੇ। ਨਸਲ ਦਾ ਮੁੱਲ ਆ ਵੀਰ, ਸਿਰਾ
ਆਲੇ ਦੁਆਲੇ ਨੂੰ।
ਦੁੱਧ ਕੱਢ ਦਿੰਦੇ।
ਕੁਆਲਿਟੀ।
ਬਿਲਕੁਲ ਸਹੀ ਗੱਲ ਹੈ ਜੀ। ਵੇਖੋ ਜੀ, ਕਰਮ ਵਾਲੀ ਨੂੰ ਬਹੁਤ ਸੋਹਣਾ ਆਰਡਰ ਲੇਵਾ ਜਿਹਨੂੰ ਲੱਗਾ ਆ, ਚੜ੍ਹਦੀ ਕਲਾ ਰੱਖ।
ਲੋਕੀ ਕਹਿ ਦਿੰਦੇ ਏਡਾ ਚੱਡਾ ਏਡਾ ਚੱਡਾ ਵੇਖੋ ਹੈਗਾ।
ਸਹੀ ਗੱਲ ਹੈ, ਵੇਖੋ
ਹਜੇ ਵੀ ਜੀ ਸੋਇਆ ਮੈਂ ਕਿੱਡੀ ਬਣ ਜਣੀ।
ਇਹ ਬਣ ਹੋਰ ਬਣ ਜਾਓ, ਹੋਰ ਪੰਜ ਦਾ ਗੜੀ ਅੱਖ ਕਰ ਲਓ ਮੇਰੇ ਭੈਣ ਭਰਾ ਚੈੱਕ।
ਕਹਿਣ ਦਾ ਤੇ ਵੀਰ ਕਰਨ ਦਾ ਕੰਮ ਬੜੀ ਤਗੜੀ ਗੱਲ ਹੁੰਦੀ।
ਬਿੱਲੀਆਂ ਅੱਖਾਂ ਦੀ ਨਾ।
ਠੀਕ ਆ, ਗੁਲਾਬੀ ਅੱਖ, ਨੀਲੀ ਅੱਖ ਦੀ ਆ।
ਜਾਨਵਰ ਹੈ ਵੀਰ ਜਿਹਨੂੰ ਕਹਿੰਦੇ ਨਾ ਪੂਰਾ ਸਿਰੇ ਦਾ, ਜਿਹੜੀ ਗੱਲ ਹੈ। ਬਾਕੀ ਵੀਰ ਇੱਕ ਤੇ ਕਹਿੰਦੇ ਵੀ ਮਹੀਂ ਨੇ ਦੁੱਧ ਕੱਢ ਦੂਗੀ ਜਾਂ ਆਂਦੇ ਵੀ ਸਾਡੇ ਘਰ ਦੀ, ਉਹ ਪਾਪਾ ਆਂਦਾ ਮੇਰੇ ਘਰ ਦੀ ਗਰੰਟੀ ਦੇ ਦੀ ਫੁੱਲ।
ਹਾਂਜੀ,
ਮਹੀਂ ਕੋ ਕੰਡਾ ਲਾਇਆ ਵੀਹ ਕਿਲੋ, ਠੰਡਾ ਕਰਕੇ ਆਂਦਾ ਟਾਈਮੋ ਟਾਈਮ ਦੁੱਧ ਕੰਡੇ ਲੱਗੇ, ਹਰ ਇੱਕ ਮੈਂ ਦਾ ਦੁੱਧ ਚਾੜਦੇ ਟਾਈਮੋ ਟਾਈਮ
ਅੱਛਾ, ਠੀਕ ਹੈ ਜੀ। ਟੈਮੋ ਟਾਈਮ, ਬਿਲਕੁਲ ਸਹੀ ਗੱਲ ਆ। ਬਹੁਤ ਹੀ ਜਿੰਨੀ ਸਿਫਤ ਕਰਾਉਣੀ ਥੋੜੀ ਆ ਜੀ, ਵੀ ਬਹੁਤ ਸਾਫ ਆ, ਨਗੀਨਾ ਆ।
ਜਾਨਵਰ। ਬਾਕੀ ਵੀਰ ਵੀਰ ਭਰਾ ਅਸੀਂ ਇਹ ਗੱਲ ਕਹਿੰਦੇ ਆ ਸਾਡੇ ਤਾਂ
ਸਿਫਤ ਵੀ ਸਿਫਤ ਹੀ ਕੋਈ ਚੰਗੇ ਬੰਦੇ ਦੀ ਜਾਂ ਚੰਗੇ ਜਾਨਵਰ ਦੀ ਕੀਤੀ ਜਾਂਦੀ ਆ, ਗਾਂਡੂਆਂ ਦੀ ਤਾਂ ਕੀਤੀ ਨਹੀਂ ਜਾਂਦੀ।
ਵੀਰ ਭਰਾ ਵੀਰ ਬਾਕੀ ਗੱਲ ਵੀ ਸਾਡੇ ਤੋਂ ਸਿਆਣੇ ਆ, ਹਰ ਸਿਆਣੇ ਆ ਤੇ ਇਹ ਜੇ ਜਾਨਵਰ ਆ ਨਾ ਤੇ ਪਰਖ ਹਰ ਇੱਕ ਨੂੰ, ਹਰ ਇੱਕ ਨੂੰ ਪਤਾ ਲੱਗ ਜਾਣਾ ਵੀ ਇਹ ਕਿੰਨੀ ਕਰਤੂਤ ਦੀ ਮਾਲਕ ਨੇ ਕੀ ਚੀਜ਼ ਹੈ, ਜਿਹੜੀ ਗੱਲ ਹੈ।
ਠੀਕ ਆ ਜੀ,
ਜਿਹੜੇ
ਪਰ
ਬਿਲਕੁਲ ਸਹੀ ਗੱਲ।
ਵੀਰ ਨੇ ਲੈਣੀ ਪਰਖ ਕਰਕੇ ਲੈਣੀ।
ਪਤਲੀ ਚਮੜੀ ਦੀ ਵੇਖ ਵੀ ਅਸਲ ਚੀਜ਼ ਹੈ ਜਿਹਨੂੰ ਕਹਿੰਦੇ ਸਿਰੇ ਦੀ ਕੁਆਲਿਟੀ।
ਪਰ ਕਰਕੇ ਲੈਣੀ। ਵੀਰ ਭਰਾ ਸਿਆਣੇ ਆ, ਜਦੋਂ ਤੁਸੀਂ ਨਹੀਂ ਭਾਜੀ ਨੀਲੀ ਮੱਝ ਪਾਈ, ਵੱਡੇ ਵੱਡੇ ਬਰੀਡਰਾਂ ਨੇ ਫੋਨ ਕੀਤਾ ਸਾਨੂੰ।
ਵੀਰ ਜਾਨਵਰ ਜਿਹੜਾ ਚੰਗਾ ਜਾਨਵਰ ਉਹਦਾ ਹਰ ਇੱਕ ਤੁਹਾਨੂੰ ਪਤਾ ਗਾਹਕ ਹੈ, ਜਿਹੜੀ ਗੱਲ ਆ।
ਠੀਕ ਹੈ ਜੀ,
ਪਰ ਸਿਰਾ ਢੇਰੀ ਜਿਹਨੂੰ ਕਹਿੰਦੇ ਨਾ ਸਿਰੇ ਦੀ, ਉਹ ਚੀਜ਼।
ਬਿਲਕੁਲ ਸਹੀ ਗੱਲ, ਬਿਲਕੁਲ ਸਹੀ।
ਤੇ ਬਾਕੀ ਜਿਹੜਾ ਕੋਈ ਵੀਰ ਭਰਾ ਮਹੀਂ ਦਾ ਚਾਹਵਾਨ ਹੋਇਆ ਤੇ ਵੀਰੇ ਫੋਨ ਤੇ ਮੁੱਲ ਆਵੇ, ਪੂਰੇ ਮੁੱਲ ਨਾਲ ਮੈਂ ਆਈ ਆ ਸੂਗੇ।
ਹਾਂਜੀ, ਫੋਨ ਦੇ ਮੁੱਲ ਵਾਲੇ। ਠੀਕ ਹੈ ਜੀ।
ਜੇ ਮੁੱਲ ਇਹ ਨਾ ਆਖੇ ਵੀਰ, ਤਾਂ ਕਰਕੇ ਮੁੱਲ ਵੀ ਵੀਰੇ ਜਿੰਨਾ ਚਿਰ ਮੈਂ ਸੂੰਦੀ ਨਹੀਂ ਨਾ ਤੇ ਦੁੱਧ ਤੇ ਚਾੜ ਕੇ ਵੀ ਮੈਂ ਵੇਚਣੀ, ਅਸਲ ਚੀਜ਼ ਹੈ ਜਿਹਨੂੰ ਕਹਿੰਦੇ।
ਹਾਂਜੀ ਹਾਂਜੀ। ਦੁੱਧ ਚਾੜ ਕੇ ਵੇਚਦੀ ਆ, ਵੀ ਸਾਂਭ ਕੇ ਹੀਰਾ ਰੱਖਣ ਵਾਲਾ ਆ।
ਜੇ ਕੋਈ ਵੀਰ ਸਾਈ ਪਾ ਦੂਗਾ ਨਾ ਤਾਂ ਸੋਇਆ ਮੈਂ ਹੀ ਲੈ ਜੀ,
ਤੇ ਸੂਗੇ ਗੱਲ ਹਾਂ
ਸੂਏ ਗੱਲ ਹੈ ਜੀ,
ਸੋਇਆ ਲੈ ਜੀ।
ਜਿਹੜੀ
ਸਾਂਭ ਕੇ ਹੀਰਾ ਵੇਚਣ ਵਾਲਾ।
ਦੋ ਡੰਗ ਚੋ ਕੇ ਲੈ ਜੀ।
ਠੀਕ ਹੈ ਬਾਈ ਜੀ, ਓਕੇ ਜੀ, ਠੀਕ ਹੈ।
ਪਰ ਵੀਰ ਕੁਆਲਿਟੀ ਸਿਰਾ ਜਿਹਨੂੰ ਕਹਿੰਦੇ ਚੀਜ਼ ਉਹ ਹੈ।
ਹਾਂਜੀ ਬਾਈ, ਦੱਸੋ ਅੱਗੇ ਵੈੜ ਆ ਗਈ।
ਵਛੀ ਸੂਈ ਆ ਵੀਰ, ਸੂਈ ਵਛੀ ਤੇ ਬਿਲਕੁਲ ਜਾਇਜ਼ ਭਾਅ ਨਾ
ਸੂਈ ਜੇ, ਮਗਰ ਵੱਛੀ ਆ ਗਈ ਫਿਰ।
ਮਗਰ ਵਸ਼ੀ
ਮਗਰ ਹੀ ਵਛੀ ਆ ਗਈ। ਤੇ ਜਿੰਨੇ ਦੀ ਵਹਿੜ ਦੇਣੀ ਆ ਨਾ ਤੇ ਉਹ ਵਛੀ ਹਿਸਾਬ ਨਾਲ ਸਮਝੇਗੇ ਜਿਹੋ ਜੀ ਮਗਰ ਜਿਹੜੀ ਅਸਲ ਟੀਕੇ ਦੀ ਵਛੀ ਪਿਓਰ।
ਠੀਕ ਹੈ ਵੀਰ ਜੀ। ਹਾਂਜੀ, ਵੱਛੀ ਮਗਰ ਬਰੀਡ ਦੀ ਵੱਛੀ ਆ, ਮੈਂ ਉਹ ਵੀ ਵੱਛੀ ਵਿਖਾ ਦਿੰਨੇ ਆ।
ਦੁੱਧ ਵੈੜ ਦੇ ਕੋਲ ਹੁਣ ਵੀਰ ਦੂਜਾ ਸੂਆ ਹੈ, ਕੋਈ ਸੋਲਾਂ ਕਿਲੋ ਦੇ ਸਤਾਰਾਂ ਕਿਲੋ ਦੇ ਚੱਲਣ ਦੀ ਹੁਣ।
ਠੀਕ ਹੈ ਜੀ।
ਕੋਈ ਚੰਗੀ ਸੇਵਾ ਕਰੇ ਦੁੱਧ ਵੀਹ ਕਿਲੋ ਪਾ ਜੂ, ਸੋਲਾਂ ਸਤਾਰਾਂ ਦਈਏ, ਜਾਇਜ਼ ਭਾਅ ਨਾਲ ਦਵਾਂਗੇ।
ਠੀਕ ਹੈ ਜੀ। ਵੇਖੋ ਜੀ, ਬਹੁਤ ਸੋਹਣੀ ਵੈੜ ਹੈ, ਕੁਆਲਿਟੀ ਵਾਲੀ, ਨਿਸ਼ਕ ਮੈਨੂੰ ਬਹੁਤ ਸੋਹਣੀ ਆ
ਬੇਲ ਵੇਖੋ ਵੀਰ ਜੀ ਕੀ ਲੰਮੀ।
ਨਿੱਗਰ ਲੇਵੇ ਦੀ ਵਛੀ ਹੈ ਵੀਰ, ਨਿੱਗਰ ਲੇਵੇ ਦੀ।
ਨਿਗਰ ਦੀ ਤੇ ਥਣ ਕੁਆਲਿਟੀ ਵਧੀਆ ਲੱਗਾ।
ਵੈੜ ਨੂੰ ਕਦੇ ਵੀ ਜ਼ਿੰਦਗੀ 'ਚ ਕਦੇ ਫਾਲਟ ਨਾ ਪਊਗਾ ਨਿੱਗਰ ਲੇਵੇ ਦੀ ਵਛੀ।
ਠੀਕ ਹੈ ਜੀ। ਵੇਖੋ ਠੰਡੀ ਕਿੱਡੀ।
ਅਸਲ ਚੀਜ਼ ਆ, ਠੰਡੀ ਧੀਰੀ, ਬਹੁਤ ਜ਼ਿਆਦਾ ਚੁਆਪ ਸਮਾ
ਘੁਮਾ ਦਿਓ ਬਾਈ ਜੀ।
ਬੇਲ ਵੇਖੋ ਵੀਰ ਜੀ ਕਿੱਡੀ ਲੰਮੀ।
ਠੀਕ ਹੈ ਜੀ। ਵੱਛੀ ਮਗਰ ਇਹਦੀ?
ਵਸ਼ੀ
ਵੱਛੀ ਆ ਗਈ।
ਵਸ਼ੀ ਬਾਤ ਦੇਖੋ।
ਦੇਖੋ, ਬਹੁਤ ਸਾਫ ਵੈੜ ਹੈ, ਕੁਆਲਿਟੀ ਵਾਲੀ, ਸੋਹਣੀ ਹੈ।
ਵਛੀ ਮਤਲਬ ਵੀਰ ਬਹੁਤ ਟੌਪ ਦੀ ਆ ਗਈ, ਐਂਟੀ ਦੀ ਵਛੀ ਆ ਗਈ ਦੁੱਧ ਵਾਲੀ।
ਠੀਕ ਹੈ। ਕਿਤੇ ਵੱਛੀ ਆ?
ਵਸ਼ੀ ਹੈ ਵੀਰ ਜੀ, ਉਹ ਪਾ ਲੈਣਾ ਕਿਤੇ।
ਵੇਖੋ,
ਵਸ਼ੀ ਦੀ ਬੇਲ ਮਾਂ ਵਾਂਗੂ ਵੇਖੋ ਕਿੱਡੀ ਲੰਮੀ।
ਵੇਖੋ ਜੀ, ਬਹੁਤ ਸੋਹਣੀ ਵੱਛੀ ਆ, ਇਹ ਕਹਿੰਦੇ ਕੁਆਲਿਟੀ ਆ ਪੂਰੀ।
ਬੂਥੀ ਵੇਖੋ।
ਠੀਕ ਹੈ ਜੀ।
ਵੈੜ ਦਾ ਵੀਰ ਵੈੜ ਇੱਕ ਆ ਤੇ ਗਾਹਕ ਇਹਦਾ ਅੱਜ ਸੌ ਹੋਊ।
ਬਿਲਕੁਲ ਸਹੀ ਗੱਲ।
ਰੇਟ ਇਹਦਾ ਬਿਲਕੁਲ ਜਾਇਜ਼, ਹਾਂ ਦੇ ਨਾਲ ਪੰਜਾਹ ਹਜ਼ਾਰ, ਪੰਜਾਹ ਹਜ਼ਾਰ ਦੀ ਵਛੀ ਦੇ ਦਾਂ।
ਪੰਜਾਹ ਹਜ਼ਾਰ। ਠੀਕ, ਜੈਸ ਨੋ ਰੇਟ ਪੰਜਾਹ ਹਜ਼ਾਰ।
ਜੱਸ ਨਾ ਵੀਰ ਜੀ,
ਲਓ ਜੀ,
ਸੋਲਾਂ ਕਿਲੋ ਨੂੰ ਜਿਹੜਾ ਮਰਜ਼ੀ ਕੰਡਾ ਲਾ ਕੇ ਫੇਰ ਲੈ ਜੇ।
ਜੈਸ ਨੋ ਰੇਟ ਪੰਜਾਹ ਹਜ਼ਾਰ।
ਜੱਸ ਨਾ
ਪੰਜਾਹ ਹਜ਼ਾਰ ਦੀ ਐ।
ਚਲੋ ਜੀ, ਜਾਣ ਦੋ। ਮਗਰ ਦਸ ਹਜ਼ਾਰ ਦੀ ਵੱਛੀ ਆ ਤੇ ਵਧੀਆ ਕੁਆਲਿਟੀ ਪਾਈਆਂ, ਟੀਕਾ ਲਵਾਇਆ
ਵਸ਼ੀ
ਝੋਟੀਆਂ ਵੀਰ ਦੋ ਘੱਲ ਦਿੱਤੀਆਂ ਲੱਦ ਕੇ, ਦੋ ਝੋਟੀਆਂ ਘੱਲ ਦਿੱਤੀਆਂ ਲੱਦ ਕੇ।
ਸੀ, ਬਹੁਤ ਸਾਫ ਸੁਥਰੀ। ਠੀਕ।
ਆ ਵੀ ਝੋਟੀ ਵੇਖੀ ਆ, ਪਰ ਕੋਈ ਚੀਜ਼ ਹੀ ਝੋਟੀ ਦੀ ਚੰਗੀ।
ਹਾਂਜੀ। ਠੀਕ ਹੈ।
ਦਰਸ਼ਨ ਕਰਾ ਜਾਂਦਾ ਤੁਹਾਨੂੰ ਵਧੀਆ
ਆ ਵੀ ਚੰਗੀ ਆ, ਵਿਖਾ ਦਿੰਦੇ ਆ। ਬਹੁਤ ਜ਼ਿਆਦਾ ਕੱਟੀ ਚੰਗੀ ਸੀ, ਇੱਕ ਰੰਗ ਕਾਲੀ ਜੈਡ ਬਲੈਕ ਵੇਖੀ ਬਿਲਕੁਲ।
ਠੀਕ ਹੈ।
ਝੋਟੀ ਵੀਰ ਲਿੱਸੀ ਜ਼ਰੂਰ ਸੀ, ਪਰ ਵੱਡੀਆਂ ਨੂੰ ਪਰਾਂ ਕਰਦੀ ਥੱਲੇ।
ਹਾਂਜੀ। ਠੀਕ ਹੈ। ਦੇਖੋ ਜੀ, ਬਹੁਤ ਸਿੰਗਲ ਹੱਡੀ ਦੀ ਝੋਟੀ ਆ, ਪੂਰੀ ਕੁਆਲਿਟੀ ਵਾਲੀ, ਸਾਫ ਤੇ ਸੁਥਰੀ ਤੇ ਵਧੀਆ। ਬਾਈ ਕੋਲ ਪਸ਼ੂ ਆਉਂਦੇ ਆ ਤੇ ਚੌਵੀ ਘੰਟੇ ਪਸ਼ੂ ਹੁੰਦੇ ਬਾਈ ਕੋਲ।
ਦੁੱਧ ਵਾਲੀ ਚੀਜ਼ ਵੀਰ, ਸਾਰੀ ਝੋਟੀ ਦੁੱਧ ਵਾਲੀ।
ਲੈ ਆਓ ਜੀ।
ਜਾਨਵਰ ਤੁਹਾਨੂੰ ਦੱਸਿਆ ਵੀਰ ਜੀ, ਕਈ ਹੁਣ ਦੋ ਝੋਟੀਆਂ ਦੂਰ ਜਾਣੀਆਂ ਸੀ, ਘੱਲ ਦਿੱਤੀਆਂ ਲੱਦ ਕੇ।
ਹਾਂਜੀ।
ਜਾਨਵਰ ਤਿੰਨ ਚਾਰ ਤਿੰਨ ਚਾਰ ਹਰ ਰੋਜ਼ ਤੋਂ ਰੋਜ਼ ਤੁਹਾਨੂੰ ਪਤਾ ਵੀਡੀਓ ਪੈਂਦੀ ਰਹਿੰਦੀ, ਆਉਂਦੇ ਰਹਿੰਦੇ।
ਠੀਕ ਹੈ। ਠੀਕ ਹੈ। ਤਾਂ ਹੁਣ ਭੈਣ ਭਰਾ ਤੁਰੇ ਰਹਿੰਦੇ, ਘਰ ਵੀ ਆ ਜਾਂਦੇ ਆ ਤੇ ਉਦੋਂ ਫਿਰ ਡਨ ਕਰ ਜਾਂਦੇ। ਕਈ ਕਹਿੰਦੇ ਵੀ ਸਾਡਾ ਪਸ਼ੂ ਵੀਡੀਓ ਨਾ ਪਾਇਓ ਤੇ ਲੈ ਜਾਂਦੇ।
ਹੁਣ ਹੀ ਵੀਰ ਜੀ ਇੱਕ ਚੰਗੀ ਵਛੀ, ਚੰਗੀ ਵਛੀ ਘਰੋਂ ਵੇਚੀ ਸੀ ਕੋਈ ਲੱਖ ਦੇ ਲਾਗੇ ਤੇ ਤੋਕੜ ਗੱਭਣ ਆ, ਚੌਦਾਂ ਪੰਦਰਾਂ ਕਿਲੋ ਦੁੱਧ ਤੇ ਛੇ ਮਹੀਨਿਆਂ ਦੀ ਗੱਭਣ ਵਛੀ ਆਉਂਦੀ ਇੱਕ ਬੜੀ ਚੰਗੀ।
ਹਾਂਜੀ। ਹਾਂਜੀ। ਠੀਕ ਜੀ।
ਹਾਂਜੀ, ਜਿਹੜੇ ਵੀਰ ਲੈਣੀ WhatsApp ਪਾ ਦਾਂਗੇ ਵੀਡੀਓ।
ਹੱਥ ਤੋਕੜ ਗੱਭਣ ਤੇ ਆਉਂਦੀ ਆ।
ਹਾਂਜੀ,
ਆਉਂਦੀ ਹੋਈ
ਠੀਕ ਹੈ ਜੀ, ਆਉਂਦੀ ਆ। ਇਹ ਸੂਈ ਝੋਟੀ।
ਲੇਟ ਹੋ ਗਈ ਨਾ।
ਠੀਕ ਹੈ ਜੀ।
ਤੇ ਬਾਕੀ ਵੀਰੇ ਜਾਨਵਰ ਸਾਰੇ ਟੌਪ ਦੇ ਆ, ਪਰ ਆਹ ਮੈਂ ਤਾਂ ਨਹੀਂ ਕੋਈ ਮੁੱਲ ਜਿਹੜਾ ਵੀ ਵੀਰ ਭਰਾ ਨਹੀਂ ਦਊਗਾ ਨਾ, ਉਹ ਤੇ ਦੀਵਾਲੀ ਦਾ ਤੋਹਫਾ ਲੈ ਜਾਊਗਾ ਕਿ
ਹਾਂਜੀ। ਬਿਲਕੁਲ ਸਹੀ ਗੱਲ ਹੈ।
ਚਾਰ
ਤੋਹਫਾ ਹੀ ਲੈ ਜਾਊਗਾ ਵੀ ਦੀਵਾਲੀ ਦਾ ਤੋਹਫਾ ਕੱਢਤਾ ਤੁਸੀਂ।
ਮੈਂ ਨਾ ਸਿਰਾ ਚੀਜ਼ ਆ ਵੀਰ ਸਿਰਾ
ਸਾਰੀ ਮੰਡੀ ਵੀਰਾਂ ਘੁੰਮ ਕੇ ਵੇਖਣੀ, ਇਹੋ ਜਿਹਾ ਤੋਹਫਾ ਲੱਭੂਗਾ।
ਬਿਲਕੁਲ ਸਹੀ ਗੱਲ ਹੈ।
ਜਿਹੜੀ ਗੱਲ ਮਈਆਂ ਵੀਰ ਆਪਣੇ ਕੋਲ ਮਈਆਂ ਜਿਹੜੇ ਜਿਹੜੇ ਘਰ ਬੱਧੀਆਂ ਨਾ, ਚਲੋ ਜਿਹੜੀ ਗੱਲ ਆ ਵਾਹਿਗੁਰੂ ਦੀ ਦੇਣ ਹੈ ਤੇ ਕੋਈ ਮਾਨ ਨਹੀਂ ਆ, ਪਰ ਵੀਹ ਵੀਹ ਕਿਲੋ ਦੇ ਮਈਆਂ ਚੱਲਣ ਦੀਆਂ, ਜਿਹੋ ਜਿਹੇ ਆਪਣੇ ਘਰ ਲੱਗੇ ਤੇ ਜਿਨ੍ਹਾਂ ਨੂੰ ਮਈਆਂ ਦਿੱਤੀਆਂ ਤੇ ਦੁੱਧ ਕੱਢਣ ਦੀਆਂ।
ਹਾਂਜੀ ਹਾਂਜੀ। ਠੀਕ ਠੀਕ।
ਨੀਲੀ ਦੀ ਮਹੀਂ ਵੀਰੇ ਲਾਗੇ ਦਿੱਤੀ ਸੀ, ਇੱਕੀ ਕਿਲੋ ਦੇ ਮੈਂ ਚੱਲਣ ਦੀ ਇਸ ਟਾਈਮ ਤੇ।
ਹਾਂਜੀ। ਇੱਕੀ ਕਿਲੋ ਉਹ ਨੀਲੀ ਰਾਵੀ, ਠੀਕ ਹੈ ਜੀ।
ਤੇ ਜਿਹੜੇ ਸੇਵਾ ਕਰਦੇ ਵੀਰ, ਦੁੱਧ ਵੀ ਉਹਨੇ ਵੀਰ ਨੇ ਚੋਣਾ, ਤੂੰ ਆਪ ਸਿਆਣਾ।
ਠੀਕ ਆ, ਉਹ ਵੱਡੇ ਵੱਡੇ ਬਰੀਡਰ ਸਾਹਣ ਬੰਦੇ ਨੇ ਫੋਨ ਕੀਤੇ ਸੀ ਮੈਂ ਵਾਸਤੇ, ਕੁਆਲਿਟੀ ਕੋਈ ਬਰੀਡ ਬੋਲਦੀ ਸੀ ਮਾਈ ਦੇ ਵਿੱਚ ਤੇ।
ਮਹੀਂ ਵੀਰ ਚੰਗੀ ਚੀਜ਼ ਦਾ ਗੱਲ ਆ ਵੀ ਵੀਰ ਜਿੰਨੇ ਕਿੰਨੇ ਚੀਜ਼ ਸਾਂਭੀ ਆ ਨਾ, ਉਹਨੂੰ ਮੁੱਲ ਸਿਰੇ ਦਾ ਲਾਉਣਾ ਪੈਣਾ।
ਹਾਂਜੀ। ਲਾਉਣਾ ਪੈਂਦਾ, ਕਿਉਂ ਵੀ ਪੁੱਤਾਂ ਵਾਂਗ ਉਹਨੇ ਸਾਂਭੀ, ਵੇਖੋ ਕਿੰਨੀ ਉਹਨੂੰ ਖੁਰਾਕ ਚਵਾਰੀ ਨੂੰ ਰਾਤ ਦਿਨ ਦਾ ਧਿਆਨ ਰੱਖਿਆ ਆ ਹਨਾ, ਤੇ ਰਾਤ ਦਿਨ ਪੁੱਤਾਂ ਵਾਂਗੂ ਸਾਂਭੀ ਅਗਲੇ ਨੇ।
ਜਿਹਨੇ ਜਾਨਵਰ
ਚਲੋ ਅਗਲੇ ਪੈਸੇ ਵੱਟੇ ਇਹਦੇ।
ਅਸਲ ਚੀਜ਼ ਆ ਵੀਰ, ਕੁਆਲਿਟੀ ਜਿਹਨੂੰ ਕਹਿੰਦੇ।
ਚੀਜ਼ ਠੀਕ ਹੈ, ਕੁਆਲਿਟੀ ਆ।
ਇਹੋ ਜਿਹੇ ਜਾਨਵਰ ਵੀਰ ਜੇ ਇੱਕ ਟਾਈਮ ਤੇ ਅੱਜ ਹੀ ਆਖੀ ਨਾ ਵੀ ਅੱਜ ਬੁੱਚ ਪੈਸੇ ਪਾ ਕੇ ਤੁਰ ਪਈਏ, ਤੇ ਮੌਕੇ ਤੇ ਨਹੀਂ ਚੀਜ਼ ਲੱਭਦੀ ਇਹੋ ਜਿਹੀ।
ਹਾਂਜੀ। ਮੌਕੇ ਤੇ ਨਹੀਂ ਮਿਲਦੇ, ਕਰਮਾਂ ਨਾਲ ਟੱਕਰਦੇ ਹੀ ਆ ਤੇ।
ਜਿਹੜੀ ਗੱਲ ਐਡਾ ਜਾਨਵਰ ਚੰਗਾ।
ਠੀਕ ਹੈ ਵੀਰ ਜੀ, ਬੋਲੋ ਐਡਰੈਸ।
ਬਾਕੀ ਵੀਰ ਜੀ ਲਾਈਕ ਤੇ ਕਮੈਂਟ ਤੇ ਸ਼ੇਅਰ ਵੱਧ ਤੋਂ ਵੱਧ ਚੈਨਲ ਨੂੰ ਕਰਿਆ ਕਰੋ।
ਹਾਂਜੀ।
ਫੋਨ ਨੰਬਰ ਹੈਗਾ ਚੁਰਾਸੀ ਸਤਾਈ ਚਾਲੀ ਸੱਤਰ ਤਰਵੰਜਾ, ਨਾਮ ਮਾਣਾ ਤੇ ਪਿੰਡ ਭੋਮਾ।
ਹਾਂਜੀ। ਮਾ ਮਾਣਾ ਪਿੰਡ ਭੋਮਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ,
ਵਧੀਆ ਕੁਆਲਿਟੀ ਵਾਲੇ ਪਸ਼ੂ ਆ ਬਾਈ ਕੋਲ, ਬਹੁਤ ਸੋਹਣੇ ਤੇ ਵਧੀਆ ਕੁਆਲਿਟੀ ਵਾਲੀ ਝੋਟੀ ਹੈ, ਸ਼ੌਕੀਨ ਪੂਰੀ ਤੇ ਨੀਲੀ ਰਾਵੀ ਦੇ ਵਿੱਚ ਪੂਰੀ ਪੈਂਦੀ ਆ ਤੇ ਕੁਆਲਿਟੀ ਵਾਲੀ ਆ। ਠੀਕ ਆ ਬਾਈ ਜੀ, ਧੰਨਵਾਦ ਸਰ।
ਸਿਰੇ ਦੀ ਚੀਜ਼ ਆ।